ਸਿਕਾ ਜੀ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਮੈਂ ਨਰਮਲ ਕੁਮਾਰ ਅੱਜ ਪੱਖੋ ਕੈਂਚੀਆਂ ਚੌਂਕੀ ਵਿੱਚ ਖੜੇ ਹਾਂ ਜਿੱਥੇ ਇੱਕ ਗਰੋਨ ਹੋਏ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜੋ ਗਰੋ ਸੀ ਭੋਲੇ-ਪਾਲੇ ਲੋਕਾਂ ਨੂੰ ਵਿਆਹ ਕਰਵਾ ਕੇ ਧੋਖਾ ਧੜੀ ਕਰਦਾ ਸੀ ਅੱਜ ਪੁਲਿਸ ਚੌਂਕੀ ਪੱਖੋ ਕੈਂਚੇ ਦੀ ਪੁਲਿਸ ਨੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਦੋ ਲੇਡੀਜ਼ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਦੱਸਿਆ ਜਾ ਰਿਹਾ ਕਿ ਜੋ ਲੜਕੀ ਦਾ ਪਤੀ ਸੀ ਉਹ ਖੁਦ ਆਪਣੀ ਪਤਨੇ ਦਾ ਵਿਆਹ ਕਰਾ ਕੇ ਲੋਕਾਂ ਨੂੰ ਚਾਂਸਾ ਦੇ ਰਿਆ ਸੀ ਇਸ ਤੋਂ ਇਲਾਵਾ ਪੁਲਿਸ ਵੱਲੋਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਐਸਐਸਆਈ ਸਰਵਜੀਤ ਸਿੰਘ ਚੌਕੀ ਇੰਚਾਰਜ ਪੱਖੋ ਕੈਂਚੀ ਜੀ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅੰਸਰਾਂ ਨੂੰ ਜੋ ਵੀ ਹੈਗਾ ਫੌੜਨ ਸੰਬੰਧੀ ਹਦਾਇਤਾਂ ਹੋਈਆਂ ਇਸੇ ਦੀ ਲੜੀ ਵਿੱਚ ਚਲਦਿਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿੰਕਾ ਜੈਨ ਉਹਦੇ ਨਾਲ ਤਹਿ ਕੀਤੀ ਸੀਗੀ ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ-ਵਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆਗੇ ਸੀ ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ ਮਾਪੇਣ ਭਰਾ ਜਿੰਨੇ ਵੀ ਹੈਗੇ ਸਾਰੇ ਫਰਜੀ ਲੋਕ ਹੈਗੇ ਆ ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ ਹੈ ਉੱਥੇ ਵੀ ਹੱਤ ਹੱਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਹੈ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ ਇਹਦੇ ਸਬੰਧ ਦੇ ਵਿੱਚ ਜਿਹੜੀ ਹਫਤੇ ਬਾਅਦ ਜਿਹੜੀ ਪ੍ਰਿੰਕਾ ਲੜਕੀ ਹੈ ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ ਲੈ ਕੇ ਤੁਰ ਜਾਂਦਾ ਸੀਗਾ ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਰਤੀਸ ਸੀ ਅੱਗੇ ਵਧਾਈ ਸੀਗੀ ਜੇ ਲੋਕੀ ਸਾਨੂੰ ਪਤਾ ਲੱਗਾ ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ ਜਿਹੜੀ ਇੱਕ ਲੜਕੀ ਆ ਉਹਦੇ ਘਰ ਵਾਲਾ ਰਾਦੇ ਜਿਹੜਾ ਭਰਾ ਬਣਦਾ ਸੀਗਾ ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਭਾਉਂਦੀ ਸੀਗੀ ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ ਅਜੇ ਟ੍ਰੇਡਾਂ ਕਰ ਰਹੇ ਆ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿੱਚ ਜਿੱਥੇ ਵਿਆਹ ਕੀਤੇ ਸੀ ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ ਜੀ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਆਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ ਜਦੋਂ ਉਹ ਲੜਕੀ ਘਰ ਤੋਂ ਚਲ ਜਾਂਦੀ ਸੀ ਫੇਰ ਇਹ ਉਹਨਾਂ ਨੂੰ ਡਰਾਤਮਕਾ ਆ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਾ ਜਿ ਕਰਵਾਉਂਦੇ ਤਾਂ ਫੇਰ ਇਹ ਗੱਲਬਾਤ ਕਰਦੇ ਸੀਗੇ ਉਧਰ ਨਾਲ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ ਵੈਸੇ ਇਧਰ ਉਹ ਅੰਥੇਲਾ ਲੈ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਇਧਰ ਉਹ ਜੇ ਕੋਈ ਅਜਿਹੀ ਗੱਲ ਨਹੀਂ ਸਾਹਮਣੇ ਦੀ ਹੁਕਮ ਜੀ ਬਿਲਕੁਲ ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਮਾਸ ਰਟਾਈ ਅਪ ਕਰਾਂਗੇ ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੀਵਰਾਤ ਲੈ ਕੇ ਭੱਜੇ ਹੋਣ ਤੇ ਜਿਵੇਂ ਜੋਗਰ ਤੇ ਤੁਹਾਡੇ ਨਾਲ ਸ਼ਿਰ ਕੀਤਾ ਹਾਂਜੀ ਬਿਲਕੁਲ ਜੀ ਬਿਲਕੁਲ ਰਮਨ ਜੋਤ ਦੇ ਨਾਮ ਦਾ ਇਹ ਨਾ ਆਧਾਰ ਕਾਰਡ ਬਣਾਇਆ ਸੀ ਜਿਹੜਾ ਲਿਖਾ ਪੜੀ ਕਰਦੇ ਸੀ ਐਫੀਡਾਪਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੀ ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਰੈਸਟ ਭਾਈ ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜਿਹੜਾ ਆਧਾਰ ਕਾਰਡ ਜਾਰੀ ਹੋਇਆ ਤੇ ਜਰੂਰ ਨਾਮਜ਼ਦ ਕਰਾਂਗੇ ਤੇ ਹੋ ਗਿਆ ਜੀ ਇਹ ਤੀਸਰਾ ਵਿਆਹ ਸੀਗਾ ਜੀ ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ ਤੇ ਰਿਮਾਂਡ ਵਗੈਰਾ ਸਰ ਰਿਮਾਂਡ ਲਿਆ ਹੋਇਆ ਜੀ ਅੱਜ ਪੇਸ਼ ਅਦਾਲਤ ਕਰਾਂਗੇ ਕੋਸ਼ਿਸ਼ ਕਰਾਂਗੇ ਇਹਨੂੰ ਦੁਬਾਰੇ ਰਿਮਾਂਡ ਲੈਣ ਦੀ ਦੈਨਿਕ ਸਵੇਰ ਵਾਲੀ ਨਿਰਮਲ ਕਮਾਦੀ ਦੀ ਰਿਪੋਰਟ ਬਰਨਾਲਾ